ਸਤਿ ਸ਼੍ਰੀ ਅਕਾਲ ਵੀਰੋ, ਉਮੀਦ ਹੈ ਠੀਕ ਠਾਕ ਹੋਵੋਗੇ। ਗੱਲ ਕਰਦਾ ਅੱਜ ਪੰਜਾਬ ਦੀ। ਪੰਜਾਬ ਦੇ ਉੱਤੇ ਹੜ੍ਹਾਂ ਦਾ ਸੰਕਟ ਆਇਆ ਹੋਇਆ। ਤੁਹਾਡੇ ਤੇ ਬਹੁਤ ਮਾੜਾ ਟਾਈਮ ਚੱਲ ਰਿਹਾ। ਇਸ ਦੇ ਗੁਨਾਹਗਾਰ ਤੁਸੀਂ ਖੁਦ ਹੋ, ਕਿਉਂਕਿ ਜਿੱਥੇ ਜਿੱਥੇ ਜ਼ਮੀਨਾਂ ਦੇ ਰੇਟ ਵੱਧ ਸੀਗੇ, ਜਿੱਥੇ ਜਿੱਥੇ ਕਿੱਲੇ ਦਾ ਰੇਟ ਅੱਸੀ ਲੱਖ ਸੀ, ਉਹਨਾਂ ਏਰੀਏ ਦੇ ਵਿੱਚ ਹੜ੍ਹ ਆਏ ਨੇ। ਤੁਹਾਨੂੰ ਕੀ ਲੱਗਦਾ, ਕੁਦਰਤੀ ਆਫਤਾਂ ਨੇ? ਉੱਪਰ ਵਾਲੇ ਨੂੰ ਸਭ ਪਤਾ ਕਿੱਥੇ ਕਿੱਦਾਂ ਕੀ ਕਰਨਾ, ਪਰ ਤੁਹਾਨੂੰ ਨਹੀਂ ਪਤਾ, ਤੁਸੀਂ ਭੋਲੇ ਲੋਕ ਹੋ। ਤੁਹਾਡੀਆਂ ਜ਼ਮੀਨਾਂ ਵਿੱਚ ਦੀ ਪਹਿਲਾਂ ਸੜਕਾਂ ਕੱਢੀਆਂ ਗਈਆਂ, ਬਹੁਤ ਲੋਕੀ ਅੜ ਗਏ ਕਿ ਨਹੀਂ, ਅਸੀਂ ਨਹੀਂ ਇੱਥੋਂ ਦੀ ਆਪਦੀ ਜ਼ਮੀਨ ਦੇ ਵਿੱਚ ਦੀ ਸੜਕ ਲੰਘਣ ਦੇਣੀ। ਫਿਰ ਤੁਹਾਡੀਆਂ ਜ਼ਮੀਨਾਂ ਵਿੱਚ ਦੀ ਰੇਲ ਦੀਆਂ ਪਟੜੀਆਂ ਕੱਢੀਆਂ ਗਈਆਂ ਅਤੇ ਐਂਡ 'ਤੇ ਜਾ ਕੇ ਕਿੱਥੇ ਘਾਟਾ ਪਿਆ ਸਰਕਾਰਾਂ ਨੂੰ। ਹਾਂ, ਤੁਹਾਨੂੰ ਦੀਪ ਸਿੱਧੂ ਸਮਝਾਉਂਦਾ ਰਿਹਾ, ਪਰ ਤੁਸੀਂ ਸਮਝੇ ਨਹੀਂ। ਹੁਣ ਮੇਨ ਮਸਲੇ ਦੀ ਗੱਲ ਇਹ ਆ ਕਿ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਇਸ ਟਾਈਮ ਰੇਤਾ ਚੜ੍ਹਿਆ ਨਾ, ਤੁਸੀਂ ਲੈ ਕੌਲੀ ਵੀ ਉੱਥੋਂ ਮਿੱਟੀ ਦੀ ਪੱਟ ਕੇ ਵੇਚਦੇ ਹੋ, ਜੇ ਨਾ ਤੁਹਾਡੇ 'ਤੇ ਸਿਸਟਮ ਭਾਰੂ ਪੈ ਜੇ। ਤੁਹਾਡੀ ਉਹ ਆ, ਪਰ ਹੁਣ ਸਿਸਟਮ ਦੇ ਹੱਥ ਆ ਗਈ ਤੁਹਾਡੀ ਜ਼ਮੀਨ। ਕੱਲਾ ਕੱਲਾ ਤੁਹਾਡਾ ਬਾਇਓਡਾਟਾ ਸਿਸਟਮ ਸਾਰਾ ਹੁਣ ਸਰਕਾਰ ਦੇ ਕੋਲ ਚੱਲ ਜਾਣਾ, ਜਦੋਂ ਤੁਸੀਂ ਉਹਨਾਂ ਨੂੰ ਖੁਦ ਜਾ ਕੇ ਦੱਸੋਗੇ ਸਾਡੀ ਜ਼ਮੀਨ ਹੈ ਜੀ, ਇੰਨੇ ਕਿੱਲੇ ਨੇ ਜੀ, ਇੰਨੀ ਖੇਤੀ ਹੁੰਦੀ ਸੀਗੀ ਜੀ, ਇੰਨੀ ਇੰਨੀ ਇੱਦਾਂ ਇੱਦਾਂ, ਤਾਂ ਤੁਹਾਡੇ 'ਤੇ ਜੇਕਰ ਚਾਰ ਪੈਸੇ ਘਰੇ ਵੱਧ ਵੀ ਪਏ ਨੇ ਤਾਂ ਵੀ ਤੁਹਾਡੇ 'ਤੇ ਇਨਕਮ ਟੈਕਸ ਦੀ ਰੇਡ ਪੈ ਸਕਦੀ ਆ ਕਿ ਤੁਹਾਡੇ ਕੋਲ ਤਾਂ ਇੰਨੀ ਕੁ ਪ੍ਰਾਪਰਟੀ ਸੀ, ਤੁਸੀਂ ਇੰਨੀ ਜਾਇਦਾਦ ਕਿੱਦਾਂ ਬਣਾਈ। ਦੂਜੀ ਗੱਲ ਇਹ ਆ ਕਿ ਜਿਹੜਾ ਕੰਮ ਸਰਕਾਰਾਂ ਦਾ ਖੁਦ ਕਰਨ ਦਾ, ਤੁਸੀਂ ਉਹਨਾਂ ਤੋਂ ਲੈ ਲੈ ਕੇ ਪੈਸੇ ਆਪ ਕਰ ਰਹੇ ਹੋ। ਜਿੱਥੇ ਤੁਹਾਨੂੰ ਬਾਂਹ ਫੜ ਕੇ ਕਹਿਣਾ ਚਾਹੀਦਾ ਉਹਨਾਂ ਨੂੰ, ਆਓ ਇੱਥੇ ਕੰਮ ਕਰੋ, ਨਹੀਂ ਨੈਕਸਟ ਟਾਈਮ ਅਸੀਂ ਤੁਹਾਨੂੰ ਵੋਟਾਂ ਨਹੀਂ ਪਾਉਣੀਆਂ। ਉਹਨਾਂ ਦੀ ਕੀ ਮਜਾਲ ਹੈ ਕਿ ਉਹ ਨਾ ਆ ਕੇ ਉਰੇ ਕੰਮ ਕਰਨ। ਉਹ ਤਾਂ ਗੱਡੀਆਂ 'ਚ ਆਉਂਦੇ ਨੇ ਪਾ ਕੇ ਚਿੱਟੇ ਕੁੜਤੇ ਪਜਾਮੇ, ਚਲੋ ਜੀ ਦੇ ਕੇ ਤੁਹਾਨੂੰ ਦੋ ਲੱਖ ਰੁਪਈਆ, ਕਿਉਂਕਿ ਉਹਨਾਂ ਦਾ ਪੰਜ ਛੇ ਲੱਖ ਰੁਪਈਆ ਤਾਂ ਊਂ ਵੀ ਉੱਥੇ ਜੇ ਲੇਬਰ ਲਾਉਣਗੇ ਤਾਂ ਲੱਗ ਜਾਣਾ। ਉਹਨਾਂ ਨੇ ਤੁਹਾਨੂੰ ਦੋ ਲੱਖ ਦੇ ਕੇ ਖੁਸ਼ ਕਰਤਾ ਅਤੇ ਤੁਸੀਂ ਖੁਸ਼ ਵੀ ਹੋ ਗਏ। ਤੁਸੀਂ ਭੋਲੇ ਲੋਕ ਹੋ। ਜੇ ਤੁਸੀਂ ਚਾਹੁੰਦੇ ਹੋ ਮੈਂ ਪੂਰੀ ਵੀਡੀਓ ਬਣਾਵਾਂ ਤਾਂ ਕਮੈਂਟ ਜ਼ਰੂਰ ਕਰ ਦਿਓ ਭਰਾਵੋ। ਬਾਕੀ ਅਰਦਾਸ ਕਰਦਾ ਪੰਜਾਬ ਵਾਸਤੇ, ਜੋ ਵੀ ਇਹ ਸਿਸਟਮ ਤਿਆਰ ਕੀਤਾ ਗਿਆ ਜਲਦੀ ਠੀਕ ਹੋ ਜੇ।